ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਪਲੀਜ਼ ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਆ ਕਰੋ। ਇਹ ਰਹਿਣਗੇ ਜੀ ਜਾਰਜਟ ਦੇ ਪ੍ਰਿੰਟਡ ਸੂਟ ਮਿਲਣਗੇ, 5 ਮੀਟਰ ਦੀ ਕੱਟ ਹੋਏਗੀ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਪ੍ਰਿੰਟ ਇਹਨਾਂ ਦੇ ਬਹੁਤ ਹੀ ਪਿਆਰੇ ਨੇ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹ ਰਹੇਗਾ ਜੀ pure chinon chiffon digital print suit ਰਹੇਗਾ। ਹਲਕੀ ਫੁਲਕੀ ਇਸ ਦੇ ਵਿੱਚ ਬਹੁਤ ਹੀ ਪਿਆਰੀ ਐਮਬ੍ਰੋਇਡਰੀ ਰਹੇਗੀ, ਮਿਰਰ ਵਰਕ ਦਾ ਕੰਮ ਰਹੇਗਾ, 5 ਮੀਟਰ ਦੀ ਕੱਟ ਰਹੇਗੀ। ਪ੍ਰਾਈਸ ਉੱਪਰ ਲੱਗਾ ਹੋਇਆ, ਬਾਕੀ ਫੈਬਰਿਕ ਵੀ ਉੱਪਰ ਮੈਂਸ਼ਨ ਕੀਤਾ ਹੋਇਆ, ਤੁਸੀਂ ਫੈਬਰਿਕ ਵੀ ਚੈੱਕ ਕਰ ਸਕਦੇ ਹੋ। ਜਿਹੜੇ ਅਗਲੇ ਸੂਟ ਰਹਿਣਗੇ, ਇਹ ਵੀ ਤੁਹਾਨੂੰ ਮਿਲਣਗੇ ਜੀ ਪਿਓਰ ਬਨਾਰਸੀ ਬਰੋਕੇਡ ਦੀ ਸ਼ਰਟ ਮਿਲੇਗੀ, ਪਿਓਰ ਕਰੇਪ ਦੀ ਬਾਟਮ, ਪਲੇਨ ਬਾਟਮ ਹੋਏਗੀ। ਪ੍ਰਾਈਸ ਆਪਾਂ ਲਗਾ ਦਿੱਤਾ, ਪ੍ਰਾਈਸ ਚੈੱਕ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਇਹਨਾਂ ਵਿੱਚ ਬਹੁਤ ਹੀ ਪਿਆਰੇ ਪਿਆਰੇ ਕਲਰ ਰਹਿਣਗੇ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹ ਸੂਟ ਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਸੂਟ ਬੁੱਕ ਕਰਾ ਸਕਦੇ ਹੋ। ਅਗਲੇ ਜਿਹੜੇ ਰਹਿਣਗੇ viscose soft muslin digital print shirt ਰਹੇਗੀ, ਥ੍ਰੈਡ ਐਮਬ੍ਰੋਇਡਰੀ ਰਹੇਗੀ, ਨਾਲ ਰਹੇਗੀ ਮਸਲੀਨ ਦਾ ਤੁਹਾਨੂੰ ਦੁਪੱਟਾ ਮਿਲੇਗਾ ਤੇ ਮਸਲੀਨ ਦੀ ਹੀ ਬਾਟਮ ਮਿਲੇਗੀ। ਪੈਚ ਵਰਕ ਕੀਤਾ ਗਿਆ ਹੈ ਬਾਟਮ ਦੇ ਉੱਪਰ। ਬਹੁਤ ਹੀ ਪਿਆਰੇ ਕਲਰ ਨੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ? ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।